ਕਿਲਾੜਿਆਂ ਤੇ ਅਸੀਂ ਦੇਖਣਾ ਆ ਕਿਵੇਂ ਗੁੜ ਤੇ ਸ਼ੱਕਰ ਇਹ ਤਿਆਰ ਹੁੰਦਾ ਤੇ ਦਿਖਾਉਣਾ ਤੁਹਾਨੂੰ ਅੱਜ ਵੀ ਇੰਨਾ ਕਿਲਾੜਿਆਂ ਦੇ ਗੁੜ ਤੇ ਸ਼ੱਕਰ ਜਿਹੜਾ ਸਾਡੇ ਪਿੰਡਾਂ 'ਚ ਟਰਾਲੀਆਂ 'ਤੇ ਵਿਕਦਾ ਐ ਸ਼ਹਿਰਾਂ 'ਚ ਬਜ਼ਾਰਾਂ 'ਚ ਦੇਖ ਪਿੱਕਦਾ ਆਹ ਦੇਖੋ ਆ ਪਿਆ ਚਿੱਟੀ ਬਰਫ ਵਰਗੀ ਸ਼ੱਕਰ ਆ ਤਾਂ ਦੇਖੀ ਜਾਓ ਬਾਈ ਤੁਹਾਨੂੰ ਦਿਖਾਵਾਂਗੇ ਸਾਰੀ ਵੀਡੀਓ ਦੇਖੋ ਵੀ ਕਿਵੇਂ ਇਹ ਇੱਕ ਤਰ੍ਹਾਂ ਦਾ ਨਹੀਂ 10 ਤਰ੍ਹਾਂ ਦਾ ਇਹ 'ਚ ਕੈਮੀਕਲ ਜ਼ਹਿਰਾਂ ਵੱਖਰੀਆਂ ਵੱਖਰੀਆਂ ਵਰਤੀਆਂ ਜਾਂਦੀਆਂ ਨੇ ਜਿਹੜੀਆਂ ਬਹੁਤ ਵੱਡੇ ਪੱਧਰ ਤੇ ਸਿਹਤ ਨੂੰ ਨੁਕਸਾਨ ਕਰਦੀਆਂ ਨੇ ਅਸੀਂ ਇਹਨਾਂ ਨੂੰ ਪੁੱਛਿਆ ਮੈਂ ਕਿਹਾ ਯਾਰ ਤੁਸੀਂ ਆਪਣੇ ਗੁੜ ਤੇ ਸ਼ੱਕਰ ਦੀ ਬਣਾਈ ਹੋਈ ਚਾਹ ਪੀਨੇ ਆਂ ਕਹਿੰਦੇ ਨਾ ਮੈਂ ਕਿਉਂ ਕਹਿੰਦੇ ਸਾਨੂੰ ਪਤਾ ਅਸੀਂ ਬਣਾਇਆ ਹੈ ਵੀ ਇਹ ਚ ਕੀ ਕੁਝ ਪਾਇਆ ਹੋਇਆ ਹੈ ਪਰ ਆਪਣੇ ਆਮ ਹੀ ਇਹ ਵਿਗਦਾ ਤੇ ਅਜਿਹੇ ਫੂਡ ਸੇਫਟੀ ਵਾਲੇ ਅਧਿਕਾਰੀ ਆਏ ਕੋ ਸੈਂਪਲ ਨਹੀਂ ਭਰਦੇ ਦੁਕਾਨਾਂ ਤੇ ਜਾ ਕੇ ਉਹ ਟਰਾਲੀਆਂ ਫਿਰਦੇ ਉਹਨਾਂ ਦਾ ਸੈਂਪਲ ਨਹੀਂ ਭਰਦੇ ਜੇ ਭਰਦੇ ਆ ਆਓ ਚੱਕੋ ਉਹ ਸਿਰਤੀ ਨਾਲ ਉਹਨੇ ਚੱਕ ਕੇ ਆਪਣਾ ਪੱਠਾ ਭਰ ਕੇ ਖੰਡ ਦਾ ਠੋਕਿਆ ਹੁਣ ਆਹ ਹਰਾਲ ਫਾਇਦਾ ਹੈ ਤੇ ਇਹ ਡੈਕੋਲੇਟ 골ਡ ਪਾਪੜੀ ਆ ਇਹ ਇਹਨੂੰ ਗੂਗਲ ਤੇ ਸਰਚ ਮਾਰਿਓ ਤੁਹਾਨੂੰ ਪਤਾ ਲੱਗੋ ਕਿ ਕਿੰਨਾ ਖਤਰਨਾਕ ਅਸਰ ਸਾਡੇ ਸਰੀਰ ਤੇ ਪਾਉਂਦੀ ਆ ਨਰਵ ਸਿਸਟਮ ਸਾਡਾ ਕਿਵੇਂ ਕਮਜ਼ੋਰ ਕਰਦੀ ਆ ਚੱਕੋ ਸਿਰ ਤੇ ਨਾ ਚਾਰ ਪੰਜ ਡਲੀਆਂ ਉਹਨੇ ਕੱਢ ਕੇ ਉਹਦੇ ਵਿੱਚੋਂ ਹੋਰ ਵੀ ਸਿੱਟੂਗਾ ਉਰਲੇ ਪਾਸੇ ਵੀ ਸਿੱਟੂਗਾ ਸੋ ਸਾਡੇ ਜਿਹੜੇ ਫੂਡ ਸੇਫਟੀ ਦੇ ਸੁੱਤੇ ਪਏ ਆ ਜੇ ਸੈਂਪਲ ਦੀ ਗੱਲ ਕਰਦਾ ਕੋਈ ਸੈਂਪਲ ਨਹੀਂ ਭਰਨਾ ਜੇ ਭਰ ਲਿਆ ਤਾਂ ਰਲ ਮਿਲ ਕੇ ਪਾਸ ਕਰ ਦਿੰਦੇ ਆ ਉਹ ਚੱਕੋ ਉਰਲੇ ਪਾਸੇ ਚੱਕ ਕੇ ਉਸਰਤਨ ਅਜਕ ਉਸਰਤਨ ਪੜੀ। ਸੋ ਆ ਹੁਣ ਅੱਗੇ ਆਜੋ। ਆ ਹੁਣ ਇਹ ਆ ਜਿਹੜੀ ਲੀਰ ਜੀ ਨੇ ਉਹ ਡੋਖੇ ਕੱਢ ਲਈ ਹਰੀ ਜੀ ਬਾਲਟੀ ਦੇ ਵਿੱਚੋਂ ਹਰੀ ਦੀ ਬਾਲਟੀ ਜੀ ਪਿਆ ਰਿੰਡ ਦਾ ਤੇਲ। ਆਮ ਤੌਰ ਤੇ ਸਰੋਂ ਦਾ ਤੇਲ ਵਰਤਿਆ ਜਾਂਦਾ ਪਰ ਇਹ ਰਿੰਡ ਦਾ ਤੇਲ ਵਰਤਿਆ ਰਿੰਡ ਦਾ ਤੇਲ ਵਰਤਿਆ ਜਾਂਦਾ ਸਾਬਣ ਬਣਾਉਣ ਲਈ ਲੀੜੇ ਤੋਂ ਆਲੀ। ਪਰ ਇਹ ਗੁੜ ਤੇ ਸ਼ੱਕਰ ਚ ਪਾਉਂਦੇ ਆ ਭਰਾਵੋ ਰਿੰਡ ਦਾ ਤੇਲ। ਆ ਹੁਣ ਅੱਗੇ ਤੁਹਾਨੂੰ ਦਿਖਾਉਨੇ ਆ। ਆਓ ਚੱਕੋ ਨੇ ਉਹ ਠੋਕਿਆ ਢੱਕਾ ਲਵੇੜ ਕੇ ਦਵੇਚੋ। ਆਪਣੀਆਂ ਬੁੜੀਆਂ ਕਹਿੰਦੀਆਂ ਭਾਈ ਲਾਲ ਜਾ ਗੁੜ ਪਾ ਦਿਓ ਆ ਲਾਲ ਗੁੜ ਆ కెਮੀਕਲ ਨਾਲ ਬਣਦਾ ਭਾਈ ਆ ਦੇਖ ਲਓ ਅੱਗੇ ਆ ਜਾਓ ਜਿਵੇਂ ਆਪਾਂ ਜੂਰੀਆ ਛਿੜਦਿਆਂ ਛਾਣਾ ਦਿੰਨੇ ਆ ਆ ਸ਼ੱਕਰ ਤੇ ਛਾਣਾ ਦੇਈ ਜਾਂਦੇ ਆ ਸੋ ਇਹ ਸੋਡਾ ਤੇ ਮੱਠਾ ਸੋਡਾ ਨਹੀਂ ਕਸਟਕ ਸੋਡਾ ਜਿਹੜਾ ਕੱਪੜੇ ਧੋਣ ਲਈ ਵਰਤਿਆ ਜਾਂਦਾ ਆ ਦੇਖ ਲਓ ਕਿੰਨੇ ਤਰ੍ਹਾਂ ਦਾ ਇਹ కెਮੀਕਲ ਤੇ ਜ਼ਹਿਰ ਪਾ ਕੇ ਇਹ ਗੁੜ ਤੇ ਸ਼ੱਕਰ ਪੰਜਾਬ ਟਰੱਕਾਂ ਟਰੱਕ ਭਰ ਕੇ ਵੇਖਣਾ ਹੁੰਦਾ ਇਹ ਇਹ ਕੀ ਆ ਇਹ ਇਹ ਕੈਮੀਕਲ ਹੈ ਇਹ ਕੈਮੀਕਲ ਆਉਣੇ ਵਾਲਾ ਹੈ ਇਹ ਵੀ ਪੌਣੇ ਬੱਚਾ ਲੈ ਚੀਨੀ ਵਾਲਾ ਕੰਮ ਕਰਦਾ ਹੈ ਲੈ ਵੀ ਪੰਜਾਬ ਵਾਲੇ ਵਾਸੀ ਆਏ ਵੇ ਯੂਪੀ ਚ ਕਲਾੜਿਆਂ ਤੇ ਅਸੀਂ ਦੇਖਣ ਆਏ ਕਿਵੇਂ ਗੁੜ ਤੇ ਸ਼ੱਕਰ ਇਹ ਤਿਆਰ ਹੁੰਦਾ ਤੇ ਦਿਖਾਉਨੇ ਤੁਹਾਨੂੰ ਅੱਜ ਵੀ ਇੰਨਾ ਕਲਾੜਿਆਂ ਦੇ ਗੁੜ ਤੇ ਸ਼ੱਕਰ ਜਿਹੜਾ ਸਾਡੇ ਪਿੰਡਾਂ ਚ ਟਰਾਲੀਆਂ ਤੇ ਵਿਕਦਾ ਹੈ ਸ਼ਹਿਰਾਂ ਚ ਬਜ਼ਾਰਾਂ ਚ ਦੇਖ ਪਿੱਛਦਾ ਆਹ ਦੇਖੋ ਆਹ ਪਿਆ ਚਿੱਟੀ ਬਰਫ ਵਰਗੀ ਸ਼ੱਕਰ ਤੋਂ ਦੇਖੀ ਜਾਓ ਬਾਈ ਤੁਹਾਨੂੰ ਦਿਖਾਵਾਂਗੇ ਸਾਰੀ ਵੀਡੀਓ ਦੇਖੋ ਕਿਵੇਂ ਇਹ ਇੱਕ ਤਰ੍ਹਾਂ ਦਾ ਨਹੀਂ 10 ਤਰ੍ਹਾਂ ਦਾ ਇਹ ਚ ਕੈਮੀਕਲ ਜ਼ਹਿਰਾਂ ਬਖਰੀਆਂ ਬਖਰੀਆਂ ਬਰਤੀਆਂ ਜਾਂਦੀਆਂ ਨੇ ਜਿਹੜੀਆਂ ਬਹੁਤ ਵੱਡੇ ਪੱਧਰ ਤੇ ਸਿਹਤ ਨੂੰ ਨੁਕਸਾਨ ਕਰਦੀਆਂ ਨੇ ਅਸੀਂ ਇਹਨਾਂ ਨੂੰ ਪੁੱਛਿਆ ਮੈਂ ਕਿਹਾ ਤੁਸੀਂ ਆਪਣੇ ਗੁੜ ਤੇ ਸ਼ੱਕਰ ਦੀ ਬਣਾਈ ਹੋਈ ਚਾਹ ਪੀਂਦੇ ਆ ਕਹਿੰਦੇ ਨਾ ਮੈਂ ਕਿਉਂ ਕਹਿੰਦੇ ਸਾਨੂੰ ਪਤਾ ਅਸੀਂ ਬਣਾਇਆ ਹੈ ਵਿੱਚ ਕੀ ਕੁਝ ਪਾਇਆ ਹੋਇਆ ਪਰ ਆਪਣੇ ਆਮ ਹੀ ਇਹ ਵਿਗਦਾ ਤੇ ਆਹ ਇਹ ਫੂਡ ਸੇਫਟੀ ਵਾਲੇ ਅਧਿਕਾਰੀ ਆ ਪੁੱ ਸੈਂਪਲ ਨਹੀਂ ਭਰਦੇ ਦੁਕਾਨਾਂ ਤੇ ਜਾ ਕੇ ਉਹ ਟਰਾਲੀਆਂ ਫਿਰਦੇ ਆ ਉਹਨਾਂ ਦਾ ਸੈਂਪਲ ਨਹੀਂ ਭਰਦੇ ਜੇ ਭਰਦੇ ਆ ਆਓ ਚੱਕੋ ਉਹ ਸਿਰਤੀ ਨਾ ਉਹਨੇ ਚੱਕ ਕੇ ਆਪਣਾ ਪੱਠਾ ਭਰ ਕੇ ਖਾਣ ਦਾ ਠੋਕਿਆ ਹੁਣ ਆਹ ਹਰਾ ਲਫਾਫਾ ਦੇ ਹੱਥ ਚ ਇਹ ਡੈਕੋਲੇਟ ਗੋਲਡ ਪਾਪੜੀ ਆ ਇਹਨੂੰ ਗੂਗਲ ਤੇ ਸਰਚ ਮਾਰਿਓ ਤੁਹਾਨੂੰ ਪਤਾ ਲੱਗੂ ਕਿ ਕਿੰਨਾ ਖਤਰਨਾਕ ਅਸਰ ਸਾਡੇ ਸਰੀਰ ਤੇ ਪਾਉਂਦੀ ਆ ਨਰਵ ਸਿਸਟਮ ਸਾਡਾ ਕਿਵੇਂ ਕਮਜ਼ੋਰ ਕਰਦੀ ਆਓ ਚੱਕੋ ਸਿਰਤੀਆਂ ਨਾ ਚਾਰ ਪੰਜ ਡਲੀਆਂ ਉਹਨੇ ਕੱਢ ਕੇ ਦੇ ਵਿੱਚੋਂ ਹੋਰ ਵੀ ਸਿੱਟੂਗਾ ਉਰਲੇ ਪਾਸੇ ਵੀ ਸਿੱਟੂਗਾ ਸੋ ਸਾਡੇ ਜਿਹੜੇ ਫੂਡ ਸੇਫਟੀ ਨਾਲ ਸੁੱਤੇ ਪਏ ਆ ਇਹ ਸੈਂਪਲ ਦੀ ਗੱਲ ਕਰਦਾ ਕੋ ਸੈਂਪਲ ਨਹੀਂ ਭਰਨਾ ਜੇ ਭਰ ਲਿਆ ਤਾਂ ਗੱਲ ਮਿਲ ਕੇ ਪਾਸ ਕਰ ਦਿੰਦੇ ਆ ਉਹ ਚੱਕੂਰਲੇ ਪਾਸੇ ਚੱਕ ਕੇ ਉਹ ਸਿਰਤਿਆਂ ਉਹ ਚੱਕ ਉਹ ਸਿਰਤਿਆਂ ਦੇਖੋ ਸੋ ਆ ਹੁਣ ਅੱਗੇ ਆਜੋ ਆ ਹੁਣ ਇਹ ਆ ਜਿਹੜੀ ਲੀਰ ਜੀ ਨੇ ਉਹ ਡਬੋਖੇ ਕੱਢ ਲਈ ਹਰੀ ਜੀ ਬਾਲਟੀ ਦੇ ਵਿੱਚੋਂ ਹਰੀ ਦੀ ਬਾਲਟੀ ਜੀ ਪਿਆ ਰਿੰਡ ਦਾ ਤੇਲ ਆਮ ਤਾਰ ਦੇ ਸਰੋਂ ਦਾ ਤੇਲ ਵਰਤਿਆ ਜਾਂਦਾ ਪਰ ਇਹ ਰਿੰਡ ਦਾ ਤੇਲ ਵਰਤਿਆ ਰਿੰਡ ਦਾ ਤੇਲ ਵਰਤਿਆ ਜਾਂਦਾ ਸਾਬਣ ਬਣਾਉਣ ਲਈ ਲੀੜੇ ਤੋਂ ਨਾਲੀ ਪਰ ਇਹ ਗੁੜ ਤੇ ਸ਼ੱਕਰ ਚ ਪਾਉਂਦੇ ਆ ਭਰਾਵੋ ਰਿੰਡ ਦਾ ਤੇਲ ਆਹ ਨੱਗੇ ਤੁਹਾਨੂੰ ਦਿਖਾਉਨੇ ਆ ਆਓ ਚੱਕੋ ਨੇ ਉਹ ਠੋਕਿਆ ਢੱਕਿਆ ਲਵੇੜ ਕੇ ਦਬੇ ਚੋਂ ਆਪਣੀਆਂ ਬੁੜੀਆਂ ਕਹਿ ਦਿੰਦੀਆਂ ਭਾਈ ਲਾਲ ਜਾ ਗੁੜ ਪਾ ਦਿਓ ਆ ਲਾਲ ਗੁੜ ਆ కెਮੀਕਲ ਨਾਲ ਬਣਦਾ ਭਾਈ ਆ ਦੇਖ ਲਓ ਅੱਗੇ ਆ ਜਾਓ ਜਿਵੇਂ ਆਪਾਂ ਜੂਰੀਆ ਛਿੜਦੇ ਛਾਣਾ ਦਿੰਨੇ ਆ ਆਹ ਸ਼ੱਕਰ ਤੇ ਛਾਣਾ ਦੇਈ ਜਾਂਦੇ ਆ ਸੋ ਇਹ ਸੋਡਾ ਇਹ ਮਠਾ ਸੋਡਾ ਨਹੀਂ ਕਸ਼ਟਕ ਸੋਡਾ ਜਿਹੜਾ ਕੱਪੜੇ ਧੋਣ ਲਈ ਵਰਤਿਆ ਜਾਂਦਾ ਅਦਲੋ ਕਿੰਨੇ ਤਰ੍ਹਾਂ ਦਾ ਇਹ ਕੈਮੀਕਲ ਤੇ ਜ਼ਹਿਰ ਪਾ ਕੇ ਇਹ ਗੁੜ ਤੇ ਸ਼ੱਕਰ ਪੰਜਾਬ ਦੇ ਟਰੱਕਾਂ ਟਰੱਕ ਭਰ ਕੇ ਵੇਕਣਾਉਂਦਾ ਇਹ ਇਹ ਕੀ ਆਇਆ ਹੈ ਇਹ ਕੈਮੀਕਲ ਹੈ ਇਹ ਕੈਮੀਕਲ ਆਉਣ ਵਾਲਾ ਹੈ ਇਹ ਵੀ ਕੋਣ ਹੈ ਬੱਚਾ ਲੈ ਚੀਨੀ ਵਾਲਾ ਕੈਮੀਕਲ ਹੈ ਲੈ ਵੀ ਪੰਜਾਬ ਵਾਲੇ ਅਸੀਂ ਆਏ ਵਾ ਯੂਪੀ ਚ ਖਿਲਾੜਿਆਂ ਤੇ ਅਸੀਂ ਦੇਖਣਾ ਆਏ ਕਿਵੇਂ ਗੁੜ ਤੇ ਸ਼ੱਕਰ ਇਹ ਤਿਆਰ ਹੁੰਦਾ ਤੇ ਦਿਖਾਉਣਾ ਤੁਹਾਨੂੰ ਅੱਜ ਵੀ ਇੰਨਾ ਕਲੜਾਂ ਦੇ ਗੁੜ ਤੇ ਸ਼ੱਕਰ ਜਿਹੜਾ ਸਾਡੇ ਪਿੰਡਾਂ 'ਚ ਟਰਾਲੀਆਂ ਤੇ ਵਿਕਦਾ ਐ ਸ਼ਹਿਰਾਂ 'ਚ ਬਜ਼ਾਰਾਂ 'ਚ ਦੇਖ ਪਿੱਕਦਾ ਆਹ ਦੇਖੋ ਆ ਪਿਆ ਚਿੱਟੀ ਬਰਫ ਵਰਗੀ ਸ਼ੱਕਰ ਆ ਤੁਹੇ ਦੇਖੀ ਜਾਓ ਬਾਈ ਤੁਹਾਨੂੰ ਦਿਖਾਵਾਂਗੇ ਸਾਰੀ ਵੀਡੀਓ ਦੇਖੋ ਵੀ ਕਿਵੇਂ ਇਹ ਇੱਕ ਤਰ੍ਹਾਂ ਦਾ ਨਹੀਂ 10 ਤਰ੍ਹਾਂ ਦਾ ਇਹ 'ਚ ਕੈਮੀਕਲ ਜ਼ਹਿਰਾਂ ਬਖਰੀਆਂ ਬਖਰੀਆਂ ਵਰਤੀਆਂ ਜਾਂਦੀਆਂ ਨੇ ਜਿਹੜੀਆਂ ਬਹੁਤ ਵੱਡੇ ਪੱਧਰ ਤੇ ਸਿਹਤ ਨੂੰ ਨੁਕਸਾਨ ਕਰਦੀਆਂ ਨੇ ਅਸੀਂ ਇਹਨਾਂ ਨੂੰ ਪੁੱਛਿਆ ਮੈਂ ਕਿਹਾ ਯਾਰ ਤੁਸੀਂ ਆਪਣੇ ਗੁੜ ਤੇ ਸ਼ੱਕਰ ਦੀ ਬਣਾਈ ਹੋ ਚਾਹ ਪੀਨੇ ਆ ਕਹਿੰਦੇ ਨਾ ਮੈਂ ਕਿਉਂ ਸਾਨੂੰ ਪਤਾ ਅਸੀਂ ਬਣਾਇਆ ਹੈ ਵਿੱਚ ਕੀ ਕੁਝ ਪਾਇਆ ਹੋਇਆ ਹੈ ਪਰ ਆਪਣੇ ਆਮ ਹੀ ਇਹ ਵਿਗਦਾ ਤੇ ਅਜਿਹੇ ਫੂਡ ਸੇਫਟੀ ਵਾਲੇ ਅਧਿਕਾਰੀ ਆਏ ਕੋ ਸੈਂਪਲ ਨਹੀਂ ਭਰਦੇ ਦੁਕਾਨਾਂ ਤੇ ਜਾ ਕੇ ਉਹ ਟਰਾਲੀਆਂ ਫਿਰਦੇ ਉਹਨਾਂ ਦਾ ਸੈਂਪਲ ਨਹੀਂ ਭਰਦੇ ਜੇ ਭਰਦੇ ਆ ਆਓ ਚੱਕੋ ਉਹ ਸਿਰਤੀ ਨਾਲ ਉਹਨੇ ਚੱਕ ਕੇ ਆਪਣਾ ਪੱਠਾ ਭਰ ਕੇ ਖੰਡ ਦਾ ਠੋਕਿਆ ਹੁਣ ਆ ਹਰਾਲ ਫਾਫਾ ਦੇ ਹੱਥ ਚ ਇਹ ਡੈਕੋਲੇਟ 골ਡ ਪਾਪੜੀ ਹੈ ਇਹਨੂੰ ਗੂਗਲ ਤੇ ਸਰਚ ਮਾਰਿਓ ਤਾਨੂੰ ਪਤਾ ਲੱਗੋ ਕਿ ਕਿੰਨਾ ਖਤਰਨਾਕ ਅਸਰ ਸਾਡੇ ਸਰੀਰ ਤੇ ਪਾਉਂਦੀ ਆ ਨਰਵ ਸਿਸਟਮ ਸਾਡਾ ਕਿਵੇਂ ਕਮਜ਼ੋਰ ਕਰਦੀ ਆ ਚੱਕੋ ਸਿਰ ਤੀਆਂ ਨਾ ਚਾਰ ਪੰਜ ਡਲੀਆਂ ਉਹਨੇ ਕੱਢ ਕੇ ਦੇ ਵਿੱਚੋਂ ਹੋਰ ਵੀ ਸਿੱਟੂਗਾ ਉਰਲੇ ਪਾਸੇ ਵੀ ਸਿੱਟੂਗਾ ਸੋ ਸਾਡੇ ਜਿਹੜੇ ਫੂਡ ਸੇਫਟੀ ਦੇ ਸੁੱਤੇ ਪਏ ਆ ਜੇ ਸੈਂਪਲ ਦੀ ਗੱਲ ਕਰਦਾ ਕੋਈ ਸੈਂਪਲ ਨਹੀਂ ਭਰਨਾ ਜੇ ਭਰ ਲਿਆ ਤਾਂ ਗਲ ਮਿਲ ਕੇ ਪਾਸ ਕਰ ਦਿੰਦੇ ਆ ਉਹ ਚੱਕੋ ਉਰਲੇ ਪਾਸੇ ਚੱਕ ਕੇ ਉਹ ਸਿਰ ਤੀਆਂ ਉਹ ਚੱਕ ਉਹ ਸਿਰ ਤੀਆਂ ਸੋ ਆ ਹੁਣ ਅੱਗੇ ਆਜੋ ਆ ਹੁਣ ਇਹ ਆ ਜਿਹੜੀ ਲੀਰ ਜੀ ਨੇ ਉਹ ਡਬੋਖੇ ਕੱਢ ਲਈ ਹਰੀਜੀ ਪਾਰਟੀ ਦੇ ਵਿੱਚੋਂ ਹਰੀ ਦੀ ਬਾਹਟ ਜੀ ਪਿਆ ਰਿੰਡ ਦਾ ਤੇਲ ਆਮ ਤਰ੍ਹਾਂ ਦੇ ਸਰੋਨਾ ਤੇਲ ਵਰਤੇ ਜਾਂਦਾ ਪਰ ਇਹ ਰਿੰਡ ਦਾ ਤੇਲ ਵਰਤੇ ਰਿੰਡ ਦਾ ਤੇਲ ਵਰਤੇ ਜਾਂਦਾ ਸਾਬਣ ਬਣਾਉਣ ਲਈ ਲੀੜੇ ਤੋਂ ਨਾਲੀ ਪਰ ਇਹ ਗੁੜ ਤੇ ਸ਼ੱਕਰ ਚ ਪਾਉਂਦੇ ਆ ਭਰਾਵੋ ਰਿੰਡ ਦਾ ਤੇਲ ਆ ਹੁਣ ਅੱਗੇ ਤੁਹਾਨੂੰ ਦਿਖਾਉਨੇ ਆ ਆਓ ਚੱਕੋ ਨੇ ਉਹ ਠੋਕਿਆ ਢੱਕਿਆ ਲਵੇੜ ਕੇ ਟਬੇ 'ਚ ਆਪਣੇ ਬੁੜੀਆਂ ਕਹਿਦੀਆਂ ਭਾਈ ਲਾਲ ਜੀ ਗੁੜ ਪਾ ਦਿਓ ਆ ਲਾਲ ਗੁੜ ਆ ਕੈਮੀਕਲ ਨਾਲ ਬਣਦਾ ਭਾਈ ਆ ਦੇਖ ਲੋ ਅੱਗੇ ਆ ਜਾਓ ਜਿਵੇਂ ਆਪਾਂ ਜੂਰੀਆ ਛੜਦਿਆਂ ਛਾਣਾ ਦਿੰਨੇ ਆ ਆਹ ਸ਼ੱਕਰ ਤੇ ਛਾਣਾ ਦੇਈ ਜਾਂਦੇ ਆ ਸੋ ਇਹ ਸੋਡਾ ਹੈ ਇਹ ਮੱਠਾ ਸੋਡਾ ਨਹੀਂ ਕਸਟਿਕ ਸੋਡਾ ਜਿਹੜਾ ਕੱਪੜੇ ਧੋਣ ਲਈ ਵਰਤਿਆ ਜਾਂਦਾ ਆ ਦੇਖੋ ਕਿੰਨੇ ਤਰ੍ਹਾਂ ਦਾ ਇਹ ਕੈਮੀਕਲ ਤੇ ਜ਼ਹਿਰ ਪਾ ਕੇ ਇਹ ਗੁੱੜ ਤੇ ਸ਼ੱਕਰ ਪੰਜਾਬ ਟਰੱਕਾਂ ਟਰੱਕ ਭਰ ਕੇ ਵੇਕਣਾਉਂਦਾ ਇਹ ਇਹ ਕੀ ਆ ਇਹ ਇਹ ਕੈਮੀਕਲ ਹੈ ਇਹ ਕੈਮੀਕਲ ਹੈ ਛਾਣੇ ਵਾਲਾ ਹੈ ਇਹ ਵੀ ਕੋਣ ਹੈ ਬੱਚਾ ਇਹ ਚਿੰਨੀ ਵਾਲਾ ਕੰਮ ਕਰਦਾ ਹੈ ਲੈ ਵੀ ਪੰਜਾਬ ਵਾਲੇ ਵਾਸੀ ਆਏ ਵੈ ਯੂਪੀ ਚ ਖਲਾੜਿਆਂ ਤੇ ਅਸੀਂ ਦੇਖਣ ਆਏ ਕਿਵੇਂ ਗੁੜ ਤੇ ਸ਼ੱਕਰ ਇਹ ਤਿਆਰ ਹੁੰਦਾ ਤੇ ਦਿਖਾਉਣਾ ਤੁਹਾਨੂੰ ਅੱਜ ਵੀ ਇੰਨਾ ਖਲਾੜਿਆਂ ਦੇ ਗੁੜ ਤੇ ਸ਼ੱਕਰ ਜਿਹੜਾ ਸਾਡੇ ਪਿੰਡਾਂ ਚ ਟਰਾਲੀਆਂ ਤੇ ਵਿਕਦਾ ਹੈ ਸ਼ਹਿਰਾਂ ਚ ਬਜ਼ਾਰਾਂ ਚ ਦੇਖ ਪਿੱਛਦਾ ਆਹ ਦੇਖੋ ਆ ਪਿਆ ਚਿੱਟੀ ਬਰਫੀ ਦੀ ਸ਼ੱਕਰ ਸੋ ਦੇਖੀ ਜਾਓ ਬਾਈ ਤੁਹਾਨੂੰ ਦਿਖਾਵਾਂਗੇ ਸਾਰੀ ਵੀਡੀਓ ਦੇਖੋ ਕਿਵੇਂ ਇਹ ਇੱਕ ਤਰ੍ਹਾਂ ਦਾ ਨਹੀਂ 10 ਤਰ੍ਹਾਂ ਦਾ ਇਹ ਚ ਕੈਮੀਕਲ ਜ਼ਹਿਰਾਂ ਬਖਰੀਆਂ ਬਖਰੀਆਂ ਵਰਤੀਆਂ ਜਾਂਦੀਆਂ ਨੇ ਜਿਹੜੀਆਂ ਬਹੁਤ ਵੱਡੇ ਪੱਧਰ ਤੇ ਸਿਹਤ ਨੂੰ ਨੁਕਸਾਨ ਕਰਦੀਆਂ ਨੇ ਅਸੀਂ ਇਹਨਾਂ ਨੂੰ ਪੁੱਛਿਆ ਮੈਂ ਕਿਹਾ ਤੁਸੀਂ ਆਪਣੇ ਗੁੜ ਤੇ ਸ਼ੱਕਰ ਦੀ ਬਣਾਈ ਹੋਈ ਚਾਹ ਪੀਂਦੇ ਆ ਕਹਿੰਦੇ ਨਾ ਮੈਂ ਕਿਉਂ ਕਹਿੰਦੇ ਸਾਨੂੰ ਪਤਾ ਅਸੀਂ ਬਣਾਇਆ ਹੈ ਵਿੱਚ ਕੀ ਕੁਝ ਪਾਇਆ ਹੋਇਆ ਹੈ ਪਰ ਆਪਣੇ ਆਮ ਹੀ ਇਹ ਵਿਗਦਾ ਤੇ ਅਜਿਹੇ ਫੂਡ ਸੇਫਟੀ ਵਾਲੇ ਅਧਿਕਾਰੀ ਆਏ ਕੋ ਸੈਂਪਲ ਨਹੀਂ ਭਰਦੇ ਦੁਕਾਨਾਂ ਤੇ ਜਾ ਕੇ ਉਹ ਟਰਾਲੀਆਂ ਫਿਰਦੇ ਉਹਨਾਂ ਦਾ ਸੈਂਪਲ ਨਹੀਂ ਭਰਦੇ ਜੇ ਭਰਦੇ ਆ ਆਓ ਚੱਕੋ ਉਹ ਸਿਰਤੀ ਨਾ ਉਹਨੇ ਚੱਕ ਕੇ ਆਪਣਾ ਪੱਠਲਾ ਭਰ ਕੇ ਖੰਡ ਦਾ ਠੋਕਿਆ ਹੁਣ ਆ ਹਰਾਲ ਫਾਫਾ ਦੇ ਹੱਥ ਚ ਇਹ ਡੈਕੋਲੇਟ 골ਡ ਪਾਪੜੀ ਆ ਇਹ ਇਹਨੂੰ ਗੂਗਲ ਤੇ ਸਰਚ ਮਾਰਿਓ ਤੁਹਾਨੂੰ ਪਤਾ ਲੱਗੋ ਕਿ ਕਿੰਨਾ ਖਤਰਨਾਕ ਅਸਰ ਸਾਡੇ ਸਰੀਰ ਤੇ ਪਾਉਂਦੀ ਆ ਨਰਵ ਸਿਸਟਮ ਸਾਡਾ ਕਿਵੇਂ ਕਮਜ਼ੋਰ ਕਰਦੀ ਆ ਚੱਕੋ ਸਿਰਤੀ ਨਾ ਚਾਰ ਪੰਜ ਡਲੀਆਂ ਉਹਨੇ ਕੱਢ ਕਰੇ ਵਿੱਚੋਂ ਹੋਰ ਵੀ ਸਿੱਟੂਗਾ ਉਰਲੇ ਪਾਸੇ ਵੀ ਸਿੱਟੂਗਾ ਸੋ ਸਾਡੇ ਜਿਹੜੇ ਫੂਡ ਸੇਫਟੀ ਦੇ ਸੁੱਤੇ ਪਏ ਆ ਇਹ ਸੈਂਪਲ ਦੀ ਗੱਲ ਕਰਦਾ ਕੋ ਸੈਂਪਲ ਨਹੀਂ ਭਰਨਾ ਜੇ ਭਰ ਲਿਆ ਰਲ ਮਿਲ ਕੇ ਪਾਸ ਕਰ ਦਿੰਦੇ ਆ ਉਹ ਚੱਕੂਰਲੇ ਪਾਸੇ ਚੱਕ ਕੇ ਉਹ ਸਿਰਤੀਆਂ ਆਬਜੈਕਟ ਉਹ ਸਿਰਤੀਆਂ ਦੇਖੋ ਤੋ ਆ ਹੁਣ ਅੱਗੇ ਆਜੋ ਆ ਹੁਣ ਇਹ ਆ ਜਿਹੜੀ ਲੀਰ ਜੀ ਨੇ ਉਹ ਡਬੋ ਕੇ ਕੱਢ ਲਈ ਹਰੀ ਜੀ ਬਾਲਟੀ ਦੇ ਵਿੱਚੋਂ ਹਰੀ ਦੀ ਬਾਲਟੀ ਜੀ ਪਿਆ ਰਿੰਡ ਦਾ ਤੇਲ ਆਮ ਤੌਰ ਤੇ ਸਰੋਂ ਦਾ ਤੇਲ ਵਰਤਿਆ ਜਾਂਦਾ ਪਰ ਇਹ ਰਿੰਡ ਦਾ ਤੇਲ ਵਰਤਿਆ ਰਿੰਡ ਦਾ ਤੇਲ ਵਰਤਿਆ ਜਾਂਦਾ ਸਾਬਣ ਬਣਾਉਣ ਲਈ ਢੋਣ ਵਾਲੀ ਪਰ ਇਹ ਗੁੜ ਤੇ ਸ਼ੱਕਰ ਚ ਪਾਉਂਦੇ ਆ ਭਰਾਵੋ ਰਿੰਡ ਦਾ ਤੇਲ ਆਹ ਨਗੱਧਾ ਨੂੰ ਦਿਖਾਉਨੇ ਆ ਆਓ ਚੱਕੋ ਨੇ ਉਹ ਠੋਕਿਆ ਟੱਕਿਆ ਲਵੇੜ ਕੇ ਟਵੇਚੋਂ ਆਪਣੀਆਂ ਬੁੜੀਆਂ ਕਹਿਦੀਆਂ ਭਾਈ ਲਾਲ ਜਾ ਗੁੜ ਪਾ ਦਿਓ ਆਹ ਲਾਲ ਗੁੜ ਆ ਕੈਮੀਕਲ ਨਾਲ ਬਣਦਾ ਭਾਈ ਇਹ ਦੇਖ ਲੋ ਆਗੇ ਆ ਜਾਓ ਜਿਵੇਂ ਆਪਾਂ ਜੂਰੀਆ ਛਿੜਦਿਆਂ ਛਾਣਾ ਦਿੰਨੇ ਆ ਆਹ ਸ਼ੱਕਰ ਤੇ ਛਾਣਾ ਦੇਈ ਜਾਂਦੇ ਆ ਸੋ ਇਹ ਸੋਡਾ ਤੇ ਮਠਾ ਸੋਡਾ ਨਹੀਂ ਕਸ਼ਟਕ ਸੋਡਾ ਜਿਹੜਾ ਕੱਪੜੇ ਧੋਣ ਲਈ ਵਰਤਿਆ ਜਾਂਦਾ ਅਦਲੋ ਕਿੰਨੇ ਤਰ੍ਹਾਂ ਦਾ ਇਹ ਕੈਮੀਕਲ ਤੇ ਜ਼ਹਿਰ ਪਾ ਕੇ ਇਹ ਗੁੜ ਤੇ ਸ਼ੱਕਰ ਪੰਜਾਬ ਟਰੱਕਾਂ ਟਰੱਕ ਭਰ ਕੇ ਵੇਕਣਾ ਹੁੰਦਾ ਇਹ ਇਹ ਕੀ ਆ ਇਹ ਇਹ ਕੈਮੀਕਲ ਹੈ ਇਹ ਕੈਮੀਕਲ ਆ ਆਣੇ ਵਾਲਾ ਹੈ ਇਹ ਵੀ ਕੌਣ ਹੈ ਬੱਚਾ ਲੈ ਚੀਨੀ ਵਾਲਾ ਕੰਮ ਕਰਦਾ ਹੈ ਲੈ ਵੀ ਪੰਜਾਬ ਵਾਲੇ ਵਾਸੀਂ ਆਏ ਵਾ ਯੂਪੀ ਚ ਖਲਾੜਿਆਂ ਤੇ ਅਸੀਂ ਦੇਖਣ ਆਏ ਕਿਵੇਂ ਗੁੜ ਤੇ ਸ਼ੱਕਰ ਇਹ ਤਿਆਰ ਹੁੰਦਾ ਤੇ ਦਿਖਾਉਣੇ ਤੁਹਾਨੂੰ ਅੱਜ ਇੰਨਾ ਘਿਲਾੜਾਂ ਦੇ ਗੁੜ ਤੇ ਸ਼ੱਕਰ ਜਿਹੜਾ ਸਾਡੇ ਪਿੰਡਾਂ 'ਚ ਟਰਾਲੀਆਂ 'ਤੇ ਵਿਕਦਾ ਐ ਸ਼ਹਿਰਾਂ 'ਚ ਬਜ਼ਾਰਾਂ 'ਚ ਦੇਖ ਪਿੱਛਦਾ ਆਹ ਦੇਖੋ ਆ ਪਿਆ ਚਿੱਟੀ ਬਰਫ ਵਰਗੀ ਸ਼ੱਕਰ ਆ ਤੁਹ ਦੇਖੀ ਜਾਓ ਬਾਈ ਤੁਹਾਨੂੰ ਦਿਖਾਵਾਂਗੇ ਸਾਰੀ ਵੀਡੀਓ ਦੇਖੋ ਵੀ ਕਿਵੇਂ ਇਹ ਇੱਕ ਤਰ੍ਹਾਂ ਦਾ ਨਹੀਂ 10 ਤਰ੍ਹਾਂ ਦਾ ਇਹ 'ਚ ਕੈਮੀਕਲ ਜ਼ਹਿਰਾਂ ਵੱਖਰੀਆਂ ਵੱਖਰੀਆਂ ਮਰਤੀਆਂ ਜਾਂਦੀਆਂ ਨੇ ਜਿਹੜੀਆਂ ਬਹੁਤ ਵੱਡੇ ਪੱਧਰ ਤੇ ਸਿਹਤ ਨੂੰ ਨੁਕਸਾਨ ਕਰਦੀਆਂ ਨੇ ਅਸੀਂ ਇਹਨਾਂ ਨੂੰ ਪੁੱਛਿਆ ਮੈਂ ਕਿਹਾ ਤੁਸੀਂ ਆਪਣੇ ਗੁੜ ਤੇ ਸ਼ੱਕਰ ਦੀ ਬਣਾਈ ਹੋਈ ਚਾਹ ਪੀਂਦੇ ਆ ਕਹਿੰਦੇ ਨਾ ਮੈਂ ਕਿਉਂ ਸਾਨੂੰ ਪਤਾ ਅਸੀਂ ਬਣਾਇਆ ਹੈ ਵਿੱਚ ਕੀ ਕੁਝ ਪਾਇਆ ਹੋਇਆ ਹੈ ਪਰ ਆਪਣੇ ਆਮ ਹੀ ਇਹ ਵਿਗਦਾ ਤੇ ਅਜਿਹੇ ਫੂਡ ਸੇਫਟੀ ਵਾਲੇ ਅਧਿਕਾਰੀ ਆਏ ਕੋ ਸੈਂਪਲ ਨਹੀਂ ਭਰਦੇ ਦੁਕਾਨਾਂ ਤੇ ਜਾ ਕੇ ਉਹ ਟਰਾਲੀਆਂ ਫਿਰਦੇ ਉਹਨਾਂ ਦਾ ਸੈਂਪਲ ਨਹੀਂ ਭਰਦੇ ਜੇ ਭਰਦੇ ਆ ਆਓ ਚੱਕੋ ਉਹ ਸਿਰਤੀ ਨਾਲ ਉਹਨੇ ਚੱਕ ਕੇ ਆਪਣਾ ਪੱਠਾ ਭਰ ਕੇ ਖਾਣਾ ਦਾ ਠੋਕਿਆ ਹੁਣ ਆ ਹਰਾਲ ਫਾਫਾ ਦੇ ਹੱਥ ਚ ਇਹ ਡੈਕੋਲੇਟ 골ਡ ਪਾਪੜੀ ਆ ਇਹ ਇਹਨੂੰ ਗੂਗਲ ਤੇ ਸਰਚ ਮਾਰਿਓ ਤਾਨੂੰ ਪਤਾ ਲੱਗੋ ਕਿ ਕਿੰਨਾ ਖਤਰਨਾਕ ਅਸਰ ਸਾਡੇ ਸਰੀਰ ਤੇ ਪਾਉਂਦੀ ਆ ਨਰਵ ਸਿਸਟਮ ਸਾਡਾ ਕਿਵੇਂ ਕਮਜ਼ੋਰ ਕਰਦੀ ਆ ਉਹ ਚੱਕੋ ਸਿਰ ਤਿਆਂ ਚਾਰ ਪੰਜ ਡਲੀਆਂ ਉਹਨੇ ਕੱਢ ਕੇ ਦੇ ਵਿੱਚੋਂ ਹੋਰ ਵੀ ਸਿੱਟੂਗਾ ਉਰਲੇ ਪਾਸੇ ਵੀ ਸਿੱਟੂਗਾ ਸੋ ਸਾਡੇ ਜਿਹੜੇ ਫੂਡ ਸੇਫਟੀ ਦੇ ਸੁੱਤੇ ਪਏ ਆ ਜੇ ਸੈਂਪਲ ਦੀ ਗੱਲ ਕਰਦਾ ਕੋਈ ਸੈਂਪਲ ਨਹੀਂ ਭਰਨਾ ਜੇ ਭਰ ਲਿਆ ਤਾਂ ਰਲ ਮਿਲ ਕੇ ਪਾਸ ਕਰ ਦਿੰਦੇ ਆ ਉਹ ਚੱਕੋ ਉਰਲੇ ਪਾਸੇ ਉਹ ਚੱਕ ਕੇ ਉਹ ਸਿਰ ਤਿਆਂ ਉਹ ਚੱਕ ਉਹ ਸਿਰ ਤਿਆਂ ਦੇਖੋ ਸੋ ਆ ਹੁਣ ਅੱਗੇ ਆਜੋ ਆ ਹੁਣ ਇਹ ਆ ਜਿਹੜੀ ਲੀਰ ਜੀ ਨੇ ਉਹ ਡਬੋਖੇ ਕੱਢ ਲਈ ਹਰੀ ਜੀ ਬਾਹਲਟੀ ਦੇ ਵਿੱਚੋਂ ਹਰੀ ਦੀ ਬਾਹਲਟੀ ਜੀ ਪਿਆ ਰਿੰਡ ਦਾ ਤੇਲ ਆਮ ਤੌਰ ਤੇ ਸਰੋਂ ਦਾ ਤੇਲ ਵਰਤਿਆ ਜਾਂਦਾ ਪਰ ਇਹ ਰਿੰਡ ਦਾ ਤੇਲ ਵਰਤਿਆ ਰਿੰਡ ਦਾ ਤੇਲ ਵਰਤਿਆ ਜਾਂਦਾ ਸਾਬਣ ਬਣਾਉਣ ਲਈ ਢੋਣ ਵਾਲੀ ਪਰ ਇਹ ਗੁੜ ਤੇ ਸ਼ੱਕਰ ਚ ਪਾਉਂਦੇ ਆ ਭਰਾਵੋ ਰਿੰਡ ਦਾ ਤੇਲ ਹੁਣ ਅੱਗੇ ਤੁਹਾਨੂੰ ਦਿਖਾਉਨੇ ਆ ਆਓ ਚੱਕੋ ਨੇ ਉਹ ਠੋਕਿਆ ਢੱਕਾ ਲਵੇੜ ਕੇ ਡਬੇ ਚ ਆਪਣੇ ਬੁੜੀਆਂ ਕਹਿਦੀਆਂ ਭਾਈ ਲਾਲ ਜਾਂ ਗੁੜ ਪਾ ਦਿਓ ਆ ਲਾਲ ਗੁੜ ਆ ਕੈਮੀਕਲ ਨਾਲ ਬਣਦਾ ਭਾਈ ਆ ਦੇਖ ਲੋ ਅੱਗੇ ਆ ਜਾਓ ਜਿਵੇਂ ਆਪਾਂ ਜੂਰੀਆ ਛੜਦੇ ਆ ਛਾਣਾ ਦਿੰਨੇ ਆ ਆਹ ਸ਼ੱਕਰ ਤੇ ਛਾਣਾ ਦੇਈ ਜਾਂਦੇ ਆ ਸੋ ਇਹ ਸੋਡਾ ਹੈ ਇਹ ਮੱਠਾ ਸੋਡਾ ਨਹੀਂ ਕਸਟਕ ਸੋਡਾ ਜਿਹੜਾ ਕੱਪੜੇ ਧੋਣ ਲਈ ਵਰਤਿਆ ਜਾਂਦਾ ਆ ਦੇਖੋ ਕਿੰਨੇ ਤਰ੍ਹਾਂ ਦਾ ਇਹ ਕੈਮੀਕਲ ਤੇ ਜ਼ਹਿਰ ਪਾ ਕੇ ਇਹ ਗੁੱਟ ਤੇ ਸ਼ੱਕਰ ਪੰਜਾਬ ਟਰੱਕਾਂ ਟਰੱਕ ਭਰ ਕੇ ਵੇਕਣਾਉਂਦਾ ਇਹ ਇਹ ਕੀ ਆ ਇਹ ਇਹ ਕੈਮੀਕਲ ਹੈ ਇਹ ਕੈਮੀਕਲ ਆ ਛਾਣੇ ਵਾਲਾ ਇਹ ਵੀ ਕੋਨੇ ਵਿੱਚ ਲੈ ਚਿੰਨੀ ਵਾਲਾ ਕੰਮ ਕਰ ਲੈ ਲੈ ਵੀ ਪੰਜਾਬ ਵਾਲੇ ਵਾਸੀ ਆਏ ਵੈ ਯੂਪੀ ਚ ਖਲਾੜਿਆਂ ਤੇ ਅਸੀਂ ਦੇਖਣ ਆਏ ਕਿਵੇਂ ਗੁੜ ਤੇ ਸ਼ੱਕਰ ਇਹ ਤਿਆਰ ਹੁੰਦਾ ਤੇ ਦਿਖਾਉਣਾ ਤੁਹਾਨੂੰ ਅੱਜ ਵੀ ਇੰਨਾ ਖਲਾੜਿਆਂ ਦੇ ਗੁੜ ਤੇ ਸ਼ੱਕਰ ਜਿਹੜਾ ਸਾਡੇ ਪਿੰਡਾਂ ਚ ਟਰਾਲੀਆਂ ਤੇ ਵਿਕਦਾ ਹੈ ਸ਼ਹਿਰਾਂ ਚ ਬਜ਼ਾਰਾਂ ਚ ਦੇਖ ਪਿੱਛਦਾ ਆਹ ਦੇਖੋ ਆਹ ਪਿਆ ਚਿੱਟੀ ਬਰਫਰ ਦੀ ਸ਼ੱਕਰ ਸੋ ਦੇਖੀ ਜਾਓ ਬਾਈ ਤੁਹਾਨੂੰ ਦਿਖਾਵਾਂਗੇ ਸਾਰੀ ਵੀਡੀਓ ਦੇਖੋ ਕਿਵੇਂ ਇਹ ਇੱਕ ਤਰ੍ਹਾਂ ਦਾ ਨਹੀਂ 10 ਤਰ੍ਹਾਂ ਦਾ ਇਹ ਚ ਕੈਮੀਕਲ ਜ਼ਹਿਰਾਂ ਬਖਰੀਆਂ ਬਖਰੀਆਂ ਬਸਤੀਆਂ ਜਾਂਦੀਆਂ ਨੇ ਜਿਹੜੀਆਂ ਬਹੁਤ ਵੱਡੇ ਪੱਧਰ ਤੇ ਸਿਹਤ ਨੂੰ ਨੁਕਸਾਨ ਕਰਦੀਆਂ ਨੇ ਅਸੀਂ ਇਹਨਾਂ ਨੂੰ ਪੁੱਛਿਆ ਮੈਂ ਕਿਹਾ ਯਾਰ ਤੁਸੀਂ ਆਪਣੇ ਘਰ ਤੇ ਸ਼ੱਕਰ ਦੀ ਬਣਾਈ ਹੋਈ ਚਾਹ ਪੀਂਦੇ ਆ ਕਹਿੰਦੇ ਨਾ ਮੈਂ ਕਿਉਂ ਕਿਹਨੇ ਸਾਨੂੰ ਪਤਾ ਅਸੀਂ ਬਣਾਇਆ ਹੈ ਵੀ ਇਹ ਚ ਕੀ ਕੁਝ ਪਾਇਆ ਹੋਇਆ ਹੈ ਪਰ ਆਪਣੇ ਆਮ ਹੀ ਇਹ ਵਿਕਦਾ ਤੇ ਆ ਜਿਹੜੇ ਫੂਡ ਸੇਫਟੀ ਵਾਲੇ ਅਧਿਕਾਰੀ ਆ ਕੋ ਸੈਂਪਲ ਨਹੀਂ ਭਰਦੇ ਦੁਕਾਨਾਂ ਤੇ ਜਾ ਕੇ ਉਹ ਟਰਾਲੀਆਂ ਫਿਰਦੇ ਆ ਉਹਨਾਂ ਦਾ ਸੈਂਪਲ ਨਹੀਂ ਭਰਦੇ ਜੇ ਭਰਦੇ ਆ ਆਓ ਚੱਕੋ ਉਹ ਸਿਰਤੀ ਨਾ ਉਹਨੇ ਚੱਕ ਕੇ ਆਪਣਾ ਪੱਠਾ ਭਰ ਕੇ ਖਾਣ ਦਾ ਠੋਕਿਆ ਹੁਣ ਆ ਹਰਾਲ ਫਾਫਾ ਦੇ ਹੱਥ ਚ ਇਹ ਡੈਕੋਲੇਟ ਗੋਲਡ ਪਾਪੜੀ ਆ ਇਹ ਇਹਨੂੰ ਗੂਗਲ ਤੇ ਸਰਚ ਮਾਰਿਓ ਤੁਹਾਨੂੰ ਪਤਾ ਲੱਗੋ ਕਿ ਕਿੰਨਾ ਖਤਰਨਾਕ ਅਸਰ ਸਾਡੇ ਸਰੀਰ ਤੇ ਪਾਉਂਦੀ ਆ ਨਰਵ ਸਿਸਟਮ ਸਾਡਾ ਕਿਵੇਂ ਕਮਜ਼ੋਰ ਕਰਦੀ ਆਓ ਚੱਕੋ ਸਿਰਤੀਆਂ ਨਾ ਚਾਰ ਪੰਜ ਡਲੀਆਂ ਉਹਨੇ ਕੱਢ ਕੇ ਦੇ ਵਿੱਚੋਂ ਹੋਰ ਵੀ ਸਿੱਟੂਗਾ ਉਰਲੇ ਪਾਸੇ ਵੀ ਸਿੱਟੂਗਾ ਸੋ ਸਾਡੇ ਜਿਹੜੇ ਫੂਡ ਸੇਫਟੀ ਨਾਲ ਸੁੱਤੇ ਪਏ ਆ ਇਹ ਸੈਂਪਲ ਦੀ ਗੱਲ ਕਰਦਾ ਕੋਈ ਸਿੰਪਲ ਨਹੀਂ ਭਰਨਾ ਜੇ ਭਰ ਲਿਆ ਰਲ ਮਿਲ ਕੇ ਪਾਸ ਕਰ ਦਿੰਦੇ ਆ ਉਹ ਚੱਕੂਰਲੇ ਪਾਸੇ ਚੱਕ ਕੇ ਉਹ ਸੜਤੀਆਂ ਆਬਜੈਕਟ ਉਹ ਸੜਤੀਆਂ ਦੇਖੋ ਤੋ ਆ ਹੁਣ ਅੱਗੇ ਆਜੋ ਆ ਹੁਣ ਇਹ ਆ ਜਿਹੜੀ ਲੀਰ ਜੀ ਇਹਨੇ ਉਹ ਡਬੋ ਕੇ ਕੱਢ ਲਈ ਹਰੀ ਜੀ ਬਾਲਟੀ ਦੇ ਵਿੱਚੋਂ ਹਰੀ ਦੀ ਬਾਲਟੀ ਜੀ ਪਿਆ ਰਿੰਡ ਦਾ ਤੇਲ ਆਮ ਤੌਰ ਤੇ ਸਰੋਂ ਦਾ ਤੇਲ ਵਰਤਿਆ ਜਾਂਦਾ ਪਰ ਇਹ ਰਿੰਡ ਦਾ ਤੇਲ ਵਰਤਿਆ ਰਿੰਡ ਦਾ ਤੇਲ ਵਰਤਿਆ ਜਾਂਦਾ ਸਾਬਣ ਬਣਾਉਣ ਲਈ ਰੀੜੇ ਤੋਂ ਆਲੀ ਪਰ ਇਹ ਗੁੜ ਤੇ ਸ਼ੱਕਰ ਚ ਪਾਉਂਦੇ ਆ ਭਰਾਵੋ ਰਿੰਡ ਦਾ ਤੇਲ ਆਹ ਨਗਤਾ ਹੰਨੂ ਦਿਖਾਉਨੇ ਆ ਆਓ ਚੱਕੋ ਨੇ ਉਹ ਠੋਕਿਆ ਟੱਕਾ ਲਵੇੜ ਕੇ ਦਬੇ ਚੋਂ ਆਪਣੀਆਂ ਬੁੜੀਆਂ ਕਹਿ ਦਿੰਦੀਆਂ ਭਾਈ ਲਾਲ ਜਾ ਗੁੜ ਪਾ ਦਿਓ ਆ ਲਾਲ ਗੁੜ ਆ ਕੈਮੀਕਲ ਨਾਲ ਬਣਦਾ ਭਾਈ ਇਹ ਦੇਖ ਲਓ ਅੱਗੇ ਆ ਜਾਓ ਜਿਵੇਂ ਆਪਾਂ ਜੂਰੀਆ ਛੜਦੇ ਛਾਣਾ ਦਿੰਨੇ ਆ ਆਹ ਸ਼ੱਕਰ ਤੇ ਛਾਣਾ ਦੇਈ ਜਾਂਦੇ ਆ ਸੋ ਇਹ ਸੋਡਾ ਹੈ ਤੇ ਮਠਾ ਸੋਡਾ ਨਹੀਂ ਕਸ਼ਟਕ ਸੋਡਾ ਜਿਹੜਾ ਕੱਪੜੇ ਧੋਣ ਲਈ ਵਰਤਿਆ ਜਾਂਦਾ ਅਦਲੋ ਕਿੰਨੇ ਤਰ੍ਹਾਂ ਦਾ ਇਹ ਕੈਮੀਕਲ ਤੇ ਜ਼ਹਿਰ ਪਾ ਕੇ ਇਹ ਗੁੜ ਤੇ ਸ਼ੱਕਰ ਪੰਜਾਬ ਟਰੱਕਾਂ ਟਰੱਕ ਭਰ ਕੇ ਵੇਚਣਾ ਹੁੰਦਾ ਇਹ ਇਹ ਕੀ ਆਇਆ ਹੈ ਇਹ ਕੈਮੀਕਲ ਹੈ ਇਹ ਕੈਮੀਕਲ ਹੈ ਇਹ ਵਾਲਾ ਹੈ ਇਹ ਵੀ ਪੋਨੇ ਵਿੱਚ ਇਹ ਚਿੰਨੀ ਵਾਲਾ ਕੰਮ ਕਰਦਾ ਹੈ ਲੈ ਵੀ ਪੰਜਾਬ ਵਾਲੇ ਵਾਸੀ ਆਏ ਵੈ ਯੂਪੀ ਚ ਖਿਲਾੜਿਆਂ ਤੇ ਅਸੀਂ ਦੇਖਣ ਆਏ ਕਿਵੇਂ ਗੁੜ ਤੇ ਸ਼ੱਕਰ ਇਹ ਤਿਆਰ ਹੁੰਦਾ ਤੇ ਦਿਖਾਉਣਾ ਤੁਹਾਨੂੰ ਅੱਜ ਵੀ ਇੰਨਾ ਕਲਾੜਾਂ ਦੇ ਗੁੜ ਤੇ ਸ਼ੱਕਰ ਜਿਹੜਾ ਸਾਡੇ ਪਿੰਡਾਂ 'ਚ ਟਰਾਲੀਆਂ 'ਤੇ ਵਿਕਦਾ ਐ ਸ਼ਹਿਰਾਂ 'ਚ ਬਜ਼ਾਰਾਂ 'ਚ ਦੇਖ ਪਿੱਖਦਾ ਆਹ ਦੇਖੋ ਆ ਪਿਆ ਚਿੱਟੀ ਬਰਫਰ ਦੀ ਸ਼ੱਕਰ ਆ ਤਾਂ ਦੇਖੀ ਜਾਇਓ ਬਾਈ ਤੁਹਾਨੂੰ ਦਿਖਾਵਾਂਗੇ ਸਾਰੀ ਵੀਡੀਓ ਦੇਖੋ ਕਿ ਕਿਵੇਂ ਇਹ ਇੱਕ ਤਰ੍ਹਾਂ ਦਾ ਨਹੀਂ 10 ਤਰ੍ਹਾਂ ਦਾ ਇਹ 'ਚ ਕੈਮੀਕਲ ਜ਼ਹਿਰਾਂ ਬਖਰੀਆਂ ਬਖਰੀਆਂ ਵਰਤੀਆਂ ਜਾਂਦੀਆਂ ਨੇ ਜਿਹੜੀਆਂ ਬਹੁਤ ਵੱਡੇ ਪੱਧਰ ਤੇ ਸਿਹਤ ਨੂੰ ਨੁਕਸਾਨ ਕਰਦੀਆਂ ਨੇ ਅਸੀਂ ਇਹਨਾਂ ਨੂੰ ਪੁੱਛਿਆ ਮੈਂ ਕਿਹਾ ਜੀ ਤੁਸੀਂ ਆਪਣੇ ਗੁੜ ਤੇ ਸ਼ੱਕਰ ਦੀ ਬਣਾਈ ਹੋਈ ਚਾਹ ਪੀਂਦੇ ਆ ਕਹਿੰਦੇ ਨਾ ਮੈਂ ਕਿਉਂ ਕਿਨ ਸਾਨੂੰ ਪਤਾ ਅਸੀਂ ਬਣਾਇਆ ਹੈ ਵਿੱਚ ਕੀ ਕੁਝ ਪਾਇਆ ਹੋਇਆ ਹੈ ਪਰ ਆਪਣੇ ਆਮ ਹੀ ਇਹ ਵਿਗਦਾ ਤੇ ਅਜਿਹੇ ਫੂਡ ਸੇਫਟੀ ਵਾਲੇ ਅਧਿਕਾਰੀ ਆਏ ਕੋ ਸੈਂਪਲ ਨਹੀਂ ਭਰਦੇ ਦੁਕਾਨਾਂ ਤੇ ਜਾ ਕੇ ਉਹ ਟਰਾਲੀਆਂ ਫਿਰਦੇ ਉਹਨਾਂ ਦਾ ਸੈਂਪਲ ਨਹੀਂ ਭਰਦੇ ਜੇ ਭਰਦੇ ਆ ਆਓ ਚੱਕੋ ਉਹ ਸਿਰਤੀ ਨਾ ਉਹਨੇ ਚੱਕ ਕੇ ਆਪਣਾ ਪੱਠਾ ਭਰ ਕੇ ਖੰਡ ਦਾ ਠੋਕਿਆ ਹੁਣ ਆ ਹਰਾਲ ਫਾਫਾ ਦੇ ਹੱਥ ਚ ਇਹ ਡੈਕੋਲੇਟ 골ਡ ਪਾਪੜੀ ਆ ਇਹ ਇਹਨੂੰ ਗੂਗਲ ਤੇ ਸਰਚ ਮਾਰਿਓ ਤਾਨੂੰ ਪਤਾ ਲੱਗੋ ਕਿ ਕਿੰਨਾ ਖਤਰਨਾਕ ਅਸਰ ਸਾਡੇ ਸਰੀਰ ਤੇ ਪਾਉਂਦੀ ਆ ਨਰਵ ਸਿਸਟਮ ਸਾਡਾ ਕਿਵੇਂ ਕਮਜ਼ੋਰ ਕਰਦੀ ਆ ਚੱਕੋ ਸਿਰ ਤਿਆਂ ਚਾਰ ਪੰਜ ਡਲੀਆਂ ਉਹਨੇ ਕੱਢ ਕੇ ਦੇ ਵਿੱਚੋਂ ਹੋਰ ਵੀ ਸਿੱਟੂਗਾ ਉਰਲੇ ਪਾਸੇ ਵੀ ਸਿੱਟੂਗਾ ਸੋ ਸਾਡੇ ਜਿਹੜੇ ਫੂਡ ਸੇਫਟੀ ਦੇ ਸੁੱਤੇ ਪਏ ਆ ਜੇ ਸੈਂਪਲ ਦੀ ਗੱਲ ਕਰਦਾ ਕੋਈ ਸਿੰਪਲ ਨਹੀਂ ਪਰ ਨਾਲੇ ਭਰ ਲਿਆ ਦਾ ਰਲ ਮਿਲ ਕੇ ਪਾਸ ਕਰ ਦਿੰਦੇ ਆ ਉਹ ਚੱਕੋ ਉਰਲੇ ਪਾਸੇ ਚੱਕ ਕੇ ਉਹ ਸਿਰ ਤਿਆਂ ਉਹ ਚੱਕ ਉਹ ਸਿਰ ਤਿਆਂ ਸੋ ਆ ਹੁਣ ਅੱਗੇ ਆਜੋ ਆ ਹੁਣ ਇਹ ਆ ਜਿਹੜੀ ਲੀਰ ਜੀ ਨੇ ਉਹ ਡਬੋਖੇ ਕੱਢ ਲਈ ਹਰੀ ਜੀ ਬਾਹਰਟੀ ਦੇ ਵਿੱਚੋਂ ਹਰੀ ਦੀ ਬਾਹਰਟੀ ਜੀ ਪਿਆ ਰਿੰਡ ਦਾ ਤੇਲ ਆਮ ਤੌਰ ਤੇ ਸਰੋਂ ਦਾ ਤੇਲ ਵਰਤਿਆ ਜਾਂਦਾ ਪਰ ਇਹ ਰਿੰਡ ਦਾ ਤੇਲ ਵਰਤਿਆ ਰਿੰਡ ਦਾ ਤੇਲ ਵਰਤਿਆ ਜਾਂਦਾ ਸਾਬਣ ਬਣਾਉਣ ਲਈ ਲੀੜੇ ਧੋਣ ਵਾਲੀ ਪਰ ਇਹ ਗੁੜ ਤੇ ਸ਼ੱਕਰ ਚ ਪਾਉਂਦੇ ਆ ਭਰਾਵੋ ਰਿੰਡ ਦਾ ਤੇਲ ਹੁਣ ਅਗੇ ਤੁਹਾਨੂੰ ਦਿਖਾਉਨੇ ਆ ਆਓ ਚੱਕੋ ਨੇ ਉਹ ਠੋਕਿਆ ਢੱਕਾ ਲਵੇੜ ਕੇ ਦਬੇਜੋਂ ਆਪਣੀਆਂ ਬੁੜੀਆਂ ਕਹਿਦੀਆਂ ਭਾਈ ਲਾਲ ਜਾ ਗੁੜ ਪਾ ਦਿਓ ਆ ਲਾਲ ਗੁੜ ਆ ਕੈਮੀਕਲ ਨਾਲ ਬਣਦਾ ਭਾਈ ਇਹ ਦੇਖ ਲੋ ਅੱਗੇ ਆ ਜਾਓ ਜਿਵੇਂ ਆਪਾਂ ਜੂਰੀਆ ਛੜਦਿਆਂ ਛਾਣਾ ਦਿੰਨੇ ਆ ਆ ਸ਼ੱਕਰ ਤੇ ਛਾਣਾ ਦੇਈ ਜਾਂਦੇ ਆ ਸੋ ਇਹ ਸੋਡਾ ਤੇ ਮਠਾ ਸੋਡਾ ਨਹੀਂ ਕਸ਼ਟਕ ਸੋਡਾ ਜਿਹੜਾ ਕੱਪੜੇ ਧੋਣ ਲਈ ਵਰਤਿਆ ਜਾਂਦਾ ਆ ਦੇਖੋ ਕਿੰਨੇ ਤਰ੍ਹਾਂ ਦਾ ਇਹ ਕੈਮੀਕਲ ਤੇ ਜ਼ਹਿਰ ਪਾ ਕੇ ਇਹ ਗੁਰਦੇ ਸ਼ੱਕਰ ਪੰਜਾਬ ਟਰੱਕਾਂ ਟਰੱਕ ਭਰ ਕੇ ਵੇਖਣਾ ਹੁੰਦਾ ਇਹ ਇਹ ਕੀ ਆ ਇਹ ਇਹ ਕੈਮੀਕਲ ਹੈ ਇਹ ਕੈਮੀਕਲ ਹੈ ਇਹ ਵੀ ਕੌਣ ਹੈ ਬੱਚਾ ਇਹ ਚਿੰਨੀ ਵਾਲਾ ਕੰਮ ਕਰਦਾ ਹੈ ਲੈ ਵੀ ਪੰਜਾਬ ਵਾਲੇ ਵਾਸੀ ਆਏ ਵੈ ਯੂਪੀ ਚ ਖਲਾੜਿਆਂ ਤੇ ਅਸੀਂ ਦੇਖਣ ਆਏ ਕਿਵੇਂ ਗੁੜ ਤੇ ਸ਼ੱਕਰ ਇਹ ਤਿਆਰ ਹੁੰਦਾ ਤੇ ਦਿਖਾਉਣਾ ਤੁਹਾਨੂੰ ਅੱਜ ਵੀ ਇੰਨਾ ਖਲਾੜਿਆਂ ਦੇ ਗੁੜ ਤੇ ਸ਼ੱਕਰ ਜਿਹੜਾ ਸਾਡੇ ਪਿੰਡਾਂ ਚ ਟਰਾਲੀਆਂ ਤੇ ਵਿਕਦਾ ਹੈ ਸ਼ਹਿਰਾਂ ਚ ਬਜ਼ਾਰਾਂ ਚ ਦੇਖ ਪਿੱਕਦਾ ਆਹ ਦੇਖੋ ਆ ਪਿਆ ਚਿੱਟੀ ਬਰਫਰ ਦੀ ਸ਼ੱਕਰ ਸੋ ਦੇਖੀ ਜਾਓ ਬਾਈ ਤੁਹਾਨੂੰ ਦਿਖਾਵਾਂਗੇ ਸਾਰੀ ਵੀਡੀਓ ਦੇਖੋ ਕਿਵੇਂ ਇਹ ਇੱਕ ਤਰ੍ਹਾਂ ਦਾ ਨਹੀਂ 10 ਤਰ੍ਹਾਂ ਦਾ ਇਹ ਚ ਕੈਮੀਕਲ ਜ਼ਹਿਰਾਂ ਬਖਰੀਆਂ ਬਖਰੀਆਂ ਵਰਤੀਆਂ ਜਾਂਦੀਆਂ ਨੇ ਜਿਹੜੀਆਂ ਬਹੁਤ ਵੱਡੇ ਪੱਧਰ ਤੇ ਸਿਹਤ ਨੂੰ ਨੁਕਸਾਨ ਕਰਦੀਆਂ ਨੇ ਅਸੀਂ ਇਹਨਾਂ ਨੂੰ ਪੁੱਛਿਆ ਮੈਂ ਕਿਹਾ ਯਾਰ ਤੁਸੀਂ ਆਪਣੇ ਗੁੜ ਤੇ ਸ਼ੱਕਰ ਦੀ ਬਣਾਈ ਹੋਈ ਚਾਹ ਪੀਂਦੇ ਆ ਕਹਿੰਦੇ ਨਾ ਮੈਂ ਕਿਉਂ ਕਹਿੰਦੇ ਸਾਨੂੰ ਪਤਾ ਅਸੀਂ ਬਣਾਇਆ ਹੈ ਵੀ ਇਹ ਚ ਕੀ ਕੁਝ ਪਾਇਆ ਹੋਇਆ ਹੈ ਪਰ ਆਪਣੇ ਆਮ ਹੀ ਇਹ ਵਿਗਦਾ ਤੇ ਆ ਜਿਹੜੇ ਫੂਡ ਸੇਫਟੀ ਵਾਲੇ ਅਧਿਕਾਰੀ ਆ ਕੁ ਸੈਂਪਲ ਨਹੀਂ ਭਰਦੇ ਦੁਕਾਨਾਂ ਤੇ ਜਾ ਕੇ ਉਹ ਟਰਾਲੀਆਂ ਫਿਰਦੇ ਆ ਉਹਨਾਂ ਦਾ ਸੈਂਪਲ ਨਹੀਂ ਭਰਦੇ ਜੇ ਭਰਦੇ ਆ ਆਓ ਚੱਕੋ ਉਹ ਸਿਰਤੀ ਨਾ ਪੋਣੇ ਚੱਕ ਕੇ ਆਪਣਾ ਬੱਠਾ ਭਰ ਕੇ ਖਾਣ ਦਾ ਠੋਕਿਆ ਹੁਣ ਆਹ ਹਰਾ ਲਫਾਫਾ ਦੇ ਹੱਥ ਚ ਇਹ ਡੈਕੋਲੇਟ 골ਡ ਪਾਪੜੀ ਆ ਇਹ ਇਹਨੂੰ ਗੂਗਲ ਤੇ ਸਰਚ ਮਾਰਿਓ ਤੁਹਾਨੂੰ ਪਤਾ ਲੱਗੂ ਕਿ ਕਿੰਨਾ ਖਤਰਨਾਕ ਅਸਰ ਸਾਡੇ ਸਰੀਰ ਤੇ ਪਾਉਂਦੀ ਆ ਨਰਵ ਸਿਸਟਮ ਸਾਡਾ ਕਿਵੇਂ ਕਮਜ਼ੋਰ ਕਰਦੀ ਆਓ ਚੱਕੋ ਸਿਰਤੀਆਂ ਨਾਲ ਚਾਰ ਪੰਜ ਡਲੀਆਂ ਉਹਨੇ ਕੱਢ ਕਰੇ ਵਿੱਚੋਂ ਹੋਰ ਵੀ ਸਿੱਟੂਗਾ ਉਰਲੇ ਪਾਸੇ ਵੀ ਸਿੱਟੂਗਾ ਸੋ ਸਾਡੇ ਜਿਹੜੇ ਫੂਡ ਸੇਫਟੀ ਨਾਲ ਸੁੱਤੇ ਪਏ ਆ ਇਹ ਸੈਂਪਲ ਦੀ ਗੱਲ ਕਰਦਾ ਕੋ ਸੈਂਪਲ ਨਹੀਂ ਭਰਨਾ ਜੇ ਭਰ ਲਿਆ ਤਾਂ ਗਲ ਮਿਲ ਕੇ ਪਾਸ ਕਰ ਦਿੰਦੇ ਆ ਉਹ ਚੱਕੂਰਲੇ ਪਾਸੇ ਵਿਚਾ ਕੇ ਉਹ ਸੜਤਿਆਂ ਉਹ ਚੱਕ ਉਹ ਸੜਤਿਆਂ ਤੇ ਸੋ ਆ ਹੁਣ ਅੱਗੇ ਆ ਜੋ ਆ ਹੁਣ ਇਹ ਆ ਜਿਹੜੀ ਲੀਰ ਜੀ ਨੇ ਉਹ ਡਬੋ ਕੇ ਕੱਢ ਲਈ ਹਰੀ ਜੀ ਬਾਲਟੀ ਦੇ ਵਿੱਚੋਂ ਹਰੀ ਦੀ ਬਾਲਟੀ ਜੀ ਪਿਆ ਰਿੰਡ ਦਾ ਤੇਲ ਆਮ ਤਾਰ ਦੇ ਸਰੋਂ ਦਾ ਤੇਲ ਵਰਤਿਆ ਜਾਂਦਾ ਪਰ ਇਹ ਰਿੰਡ ਦਾ ਤੇਲ ਵਰਤਿਆ ਰਿੰਡ ਦਾ ਤੇਲ ਵਰਤਿਆ ਜਾਂਦਾ ਸਾਬਣ ਬਣਾਉਣ ਲਈ ਲੀੜੇ ਤੋਂ ਆਲੀ ਪਰ ਇਹ ਗੁੜ ਤੇ ਸ਼ੱਕਰ ਚ ਪਾਉਂਦੇ ਆ ਭਰਾਵੋ ਰਿੰਡ ਦਾ ਤੇਲ ਆਹ ਨਗਤਾਂ ਨੂੰ ਦਿਖਾਉਨੇ ਆ। ਆਓ ਚੱਕੋ ਨੇ ਉਹ ਠੋਕਿਆ ਢੱਕਿਆ ਲਵੇੜ ਕੇ ਦਵੇ ਚੋਂ। ਆਪਣੀਆਂ ਬੁੜੀਆਂ ਕਹਿ ਦਿੰਦੀਆਂ ਭਾਈ ਲਾਲ ਜਾ ਗੋੜ ਪਾ ਦਿਓ। ਆਹ ਲਾਲ ਗੋੜ ਆ ਕੈਮੀਕਲ ਨਾਲ ਬਣਦਾ ਭਾਈ। ਆ ਦੇਖ ਲੋ। ਅੱਗੇ ਆ ਜਾਓ। ਜਿਵੇਂ ਆਪਾਂ ਜੂਰੀਆ ਛਿੜਦੇ ਛਾਣਾ ਦਿੰਨੇ ਆ। ਆਹ ਸ਼ੱਕਰ ਤੇ ਛਾਣਾ ਦੇਈ ਜਾਂਦੇ ਆ। ਸੋ ਇਹ ਸੋਡਾ ਤੇ ਮਠਾ ਸੋਡਾ ਨਹੀਂ ਕਸਟਕ ਸੋਡਾ ਜਿਹੜਾ ਕੱਪੜੇ ਧੋਣ ਲਈ ਵਰਤਿਆ ਜਾਂਦਾ। ਅਦਲੋ ਕਿੰਨੇ ਤਰ੍ਹਾਂ ਦਾ ਇਹ ਕੈਮੀਕਲ ਤੇ ਜ਼ਹਿਰ ਪਾ ਕੇ ਇਹ ਗੁੜ ਤੇ ਸ਼ੱਕਰ ਪੰਜਾਬ ਦੇ ਟਰੱਕਾਂ ਟਰੱਕ ਭਰ ਕੇ ਵੇਕਣਾਉਂਦਾ ਇਹ ਇਹ ਕੀ ਆ ਇਹ ਇਹ ਕੈਮੀਕਲ ਹੈ ਇਹ ਕੈਮੀਕਲ ਹੈ ਆਉਣੇ ਵਾਲਾ ਇਹ ਵੀ ਪਾਉਨੇ ਆ ਬੱਚਾ ਲੈ ਜਿੰਨੀ ਵਾਲਾ ਕੰਮ ਕਰਦਾ ਹੈ ਲੈ ਵੀ ਪੰਜਾਬ ਵਾਲੇ ਅਸੀਂ ਆਏ ਵਾ ਯੂਪੀ ਚ ਖਲਾੜਿਆਂ ਤੇ ਅਸੀਂ ਦੇਖਣ ਆਏ ਕਿਵੇਂ ਗੁੜ ਤੇ ਸ਼ੱਕਰ ਇਹ ਤਿਆਰ ਹੁੰਦਾ ਤੇ ਦਿਖਾਉਨੇ ਤੁਹਾਨੂੰ ਅੱਜ ਵੀ ਇੰਨਾ ਕਲੜਾਂ ਦੇ ਗੁੜ ਤੇ ਸ਼ੱਕਰ ਜਿਹੜਾ ਸਾਡੇ ਪਿੰਡਾਂ 'ਚ ਟਰਾਲੀਆਂ 'ਤੇ ਵਿਕਦਾ ਐ ਸ਼ਹਿਰਾਂ 'ਚ ਬਜਾਰਾਂ 'ਚ ਦੇਖ ਪਿੱਕਦਾ ਆਹ ਦੇਖੋ ਆ ਪਿਆ ਚਿੱਟੀ ਬਰਫਰ ਦੀ ਸ਼ੱਕਰ ਆ ਤਾਂ ਦੇਖੀ ਜਾਇਓ ਬਾਈ ਤੁਹਾਨੂੰ ਦਿਖਾਵਾਂਗੇ ਸਾਰੀ ਵੀਡੀਓ ਦੇਖਿਓ ਵੀ ਕਿਵੇਂ ਇਹ ਇੱਕ ਤਰ੍ਹਾਂ ਦਾ ਨਹੀਂ 10 ਤਰ੍ਹਾਂ ਦਾ ਇਹ 'ਚ ਕੈਮੀਕਲ ਜ਼ਹਿਰਾਂ ਬਖਰੀਆਂ ਬਖਰੀਆਂ ਵਰਤੀਆਂ ਜਾਂਦੀਆਂ ਨੇ ਜਿਹੜੀਆਂ ਬਹੁਤ ਵੱਡੇ ਪੱਧਰ ਤੇ ਸਿਹਤ ਨੂੰ ਨੁਕਸਾਨ ਕਰਦੀਆਂ ਨੇ ਅਸੀਂ ਇਹਨਾਂ ਨੂੰ ਪੁੱਛਿਆ ਮੈਂ ਕਿਹਾ ਯਾਰ ਤੁਸੀਂ ਆਪਣੇ ਗੁੜ ਤੇ ਸ਼ੱਕਰ ਦੀ ਬਣਾਈ ਹੋਈ ਚਾਹ ਪੀਂਦੇ ਆ ਕਹਿੰਦੇ ਨਾ ਮੈਂ ਕਿਉਂ ਸਾਨੂੰ ਪਤਾ ਅਸੀਂ ਬਣਾਇਆ ਇਹ ਵਿੱਚ ਕੀ ਕੁਝ ਪਾਇਆ ਹੋਇਆ ਪਰ ਆਪਣੇ ਆਮ ਹੀ ਇਹ ਵਿਗਦਾ ਤੇ ਆ ਜਿਹੜੇ ਫੂਡ ਸੇਫਟੀ ਵਾਲੇ ਅਧਿਕਾਰੀ ਆ ਕੋ ਸੈਂਪਲ ਨਹੀਂ ਭਰਦੇ ਦੁਕਾਨਾਂ ਤੇ ਜਾ ਕੇ ਉਹ ਟਰਾਲੀਆਂ ਫਿਰਦੇ ਉਹਨਾਂ ਦਾ ਸੈਂਪਲ ਨਹੀਂ ਭਰਦੇ ਜੇ ਭਰਦੇ ਆ ਆਓ ਚੱਕੋ ਉਹ ਸਿਰਤੀ ਨਾਲ ਉਹਨੇ ਚੱਕ ਕੇ ਆਪਣਾ ਪੱਠਾ ਭਰ ਕੇ ਖੰਡ ਦਾ ਠੋਕਿਆ ਹੁਣ ਆ ਹਰਾਲ ਫਾਫਾ ਦੇ ਹੱਥ ਚ ਇਹ ਡੈਕੋਲੇਟ 골ਡ ਪਾਪੜੀ ਆ ਇਹ ਇਹਨੂੰ ਗੂਗਲ ਤੇ ਸਰਚ ਮਾਰਿਓ ਤਾਨੂੰ ਪਤਾ ਲੱਗੋ ਕਿ ਕਿੰਨਾ ਖਤਰਨਾਕ ਅਸਰ ਸਾਡੇ ਸਰੀਰ ਤੇ ਪਾਉਂਦੀ ਆ ਨਰਵ ਸਿਸਟਮ ਸਾਡਾ ਕਿਵੇਂ ਖਮਜ਼ੋਰ ਕਰਦੀ ਆ ਚੱਕੋ ਸਿਰ ਤੀਆਂ ਨਾ ਚਾਰ ਪੰਜ ਡਲੀਆਂ ਉਹਨੇ ਕੱਢ ਕੇ ਦੇ ਵਿੱਚੋਂ ਹੋਰ ਵੀ ਸਿੱਟੂਗਾ ਉਰਲੇ ਪਾਸੇ ਵੀ ਸਿੱਟੂਗਾ ਸੋ ਸਾਡੇ ਜਿਹੜੇ ਫੂਡ ਸੇਫਟੀ ਦੇ ਸੁੱਤੇ ਪਏ ਆ ਜੇ ਸੈਂਪਲ ਦੀ ਗੱਲ ਕਰਦਾ ਕੋਈ ਸੈਂਪਲ ਨਹੀਂ ਭਰਨਾ ਜੇ ਭਰ ਲਿਆ ਦਾ ਗਲ ਮਿਲ ਕੇ ਪਾਸ ਕਰ ਦਿੰਦੇ ਆ ਉਹ ਚੱਕ ਉਰਲੇ ਪਾਸੇ ਚੱਕ ਕੇ ਉਹ ਸਿਰ ਤੀਆਂ ਉਹ ਚੱਕ ਉਹ ਸਿਰ ਤੀਆਂ ਸੋ ਆ ਹੁਣ ਅੱਗੇ ਆਜੋ ਆ ਹੁਣ ਇਹ ਆ ਜਿਹੜੀ ਲੀਰ ਜੀ ਨੇ ਉਹ ਡਬੋਖੇ ਕੱਢ ਲਈ ਹਰੀਜੀ ਬਾਹਰਟੀ ਦੇ ਵਿੱਚੋਂ ਹਰੀ ਦੀ ਬਾਹਰਟੀ ਜੀ ਪਿਆ ਰਿੰਡ ਦਾ ਤੇਲ ਆਮ ਤੌਰ ਤੇ ਸਰੋਂ ਦਾ ਤੇਲ ਵਰਤਿਆ ਜਾਂਦਾ ਪਰ ਇਹ ਰਿੰਡ ਦਾ ਤੇਲ ਵਰਤਿਆ ਰਿੰਡ ਦਾ ਤੇਲ ਵਰਤਿਆ ਜਾਂਦਾ ਸਾਬਣ ਬਣਾਉਣ ਲਈ ਲੀੜੇ ਤੋਂ ਨਾਲੀ ਪਰ ਇਹ ਗੁੜ ਤੇ ਸ਼ੱਕਰ ਚ ਪਾਉਂਦੇ ਆ ਭਰਾਵੋ ਰਿੰਡ ਦਾ ਤੇਲ ਆ ਹੁਣ ਅੱਗੇ ਤੁਹਾਨੂੰ ਦਿਖਾਉਨੇ ਆ ਆਓ ਚੱਕੋ ਨੇ ਉਹ ਠੋਕਿਆ ਢੱਕਿਆ ਲਵੇੜ ਕੇ ਦਬੇ ਚ ਆਪਣੀਆਂ ਬੁੜੀਆਂ ਕਹਿ ਦਿੰਦੀਆਂ ਭਾਈ ਲਾਲ ਜਾ ਗੁੜ ਪਾ ਦਿਓ ਆ ਲਾਲ ਗੁੜ ਆ ਕੈਮੀਕਲ ਨਾਲ ਬਣਦਾ ਭਾਈ ਇਹ ਦੇਖ ਲੋ ਅੱਗੇ ਆ ਜਾਓ ਜਿਵੇਂ ਆਪਾਂ ਜੂਰੀਆ ਛੜਦੇ ਆ ਛਾਣਾ ਦਿੰਨੇ ਆ ਆਹ ਸ਼ੱਕਰ ਤੇ ਸ਼ਾਣਾ ਦੇਈ ਜਾਂਦੇ ਆ ਸੋ ਇਹ ਸ਼ੋਡਾ ਏ ਮੱਠਾ ਸ਼ੋਡਾ ਨਹੀਂ ਕਸ਼ਟਕ ਸ਼ੋਡਾ ਜਿਹੜਾ ਕੱਪੜੇ ਧੋਣ ਲਈ ਵਰਤਿਆ ਜਾਂਦਾ ਆ ਆ ਦੇਖੋ ਕਿੰਨੇ ਤਰ੍ਹਾਂ ਦਾ ਇਹ ਕੈਮੀਕਲ ਤੇ ਜ਼ਹਿਰ ਪਾ ਕੇ ਇਹ ਗੁੜ ਤੇ ਸ਼ੱਕਰ ਪੰਜਾਬ ਟਰੱਕਾਂ ਟਰੱਕ ਭਰ ਕੇ ਵੇਕਣਾਉਂਦਾ ਇਹ ਇਹ ਕੀ ਆ ਇਹ ਇਹ ਕੈਮੀਕਲ ਹੈ ਇਹ ਕੈਮੀਕਲ ਪਾਉਣ ਦੇ ਵਾਲਾ ਹੈ ਇਹ ਵੀ ਪੌਣੇ ਵਿੱਚ